ਨਜ਼ਦੀਕੀ ਪਿੰਡ ਨਗਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਚੋਹਾਨ ਪਰਿਵਾਰ ਵੱਲੋਂ ਆਰੰਭੇ ਗਏ ਪਾਠ ਦਾ ਭੋਗ ਪਾਇਆ ਗਿਆ। ਉਪਰੰਤ ਅਤੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਆਈਐਫਐਸ ਦੀ ਸੇਵਾ ਮੁਕਤ ਅਧਿਕਾਰੀ ਕੁਲਬੀਰ ਸਿੰਘ ਚੋਹਾਨ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸਮੁੱਚੀ ਮਨੁੱਖਤਾ ਲਈ ਆਪਣਾ ਸੀਸ ਕੁਰਬਾਨ ਕਰ ਦਿੱਤਾ ਸੀ, ਜਿਨ੍ਹਾਂ ਦੀ ਕੁਰਬਾਨੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਸਾਨੂੰ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਦੇ ਮਨੁੱਖਤਾ ਦੀ ਸੇਵਾ ਲਈ ਯੋਗ ਉਪਰਾਲੇ ਕਰਨੇ ਚਾਹੀਦੇ ਹਨ। ਇਸ ਮੌਕੇ ਬੋਲਦਿਆਂ ਸੇਵਾ ਮੁਕਤ ਆਈਐਫਐਸ ਅਧਿਕਾਰੀ ਡਾਕਟਰ ਅਮਰਿੰਦਰ ਕੌਰ ਨੇ ਕਿਹਾ ਕਿ ਜੇਕਰ ਅਸੀਂ ਰਲ ਮਿਲ ਕੇ ਨਸ਼ਾ ਮੁਕਤ ਸਮਾਜ ਬਣਾਈਏ ਤੇ ਮਨੁੱਖਤਾ ਦੀ ਸੇਵਾ ਲਈ ਪਹਿਲ ਦੇ ਆਧਾਰ ਤੇ ਲੈ ਕੇ ਚੱਲੀਏ ਤਾਂ ਆਪਣਾ ਜੀਵਨ ਸਫਲ ਹੈ ਤੇ ਗੁਰੂ ਸਾਹਿਬਾਨ ਜੀ ਨੂੰ ਸੱਚੀ ਸ਼ਰਧਾਂਜਲੀ ਵੀ ਇਹੀ ਹੈ। ਉਹਨਾਂ ਸੰਗਤਾਂ ਨੂੰ ਬੇਨਤੀ ਕੀਤੀ ਕਿ ਉਹ ਗੁਰੂ ਸਾਹਿਬਾਨਾਂ ਦੇ ਦਰਸਾਏ ਮਾਰਗ ਤੇ ਚੱਲਣ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ। ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਚੱਲੋ। ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਨੇ ਮਨੁੱਖਤਾ ਦੇ ਲਈ ਸਾਡੇ ਸਾਰਿਆਂ ਨੂੰ ਇਕਜੁੱਟਤਾ ਦੇ
ਲੈ ਜਾ ਬਾਹਰ ਦੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ।
ਲਓ ਲਓ ਸਾਰਿਆਂ ਨੂੰ।
ਹਾਂ।
ਚਲੋ।
ਵਾਹਿਗੁਰੂ ਜੀ।
ਆਓ ਪਾਓ, ਅੱਜ ਪਾਓ।
ਧੰਨ ਗੁਰੂ ਤੇਗ ਬਹਾਦਰ ਜੀ, ਤੇਗ ਬਹਾਦਰ ਸਿਮਰੀਏ। ਸਭ ਥਾਈ ਹੋਏ ਸਹਾਏ।
ਮੈਮ, ਅੱਜ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਦਿਹਾੜੇ ਤੇ ਤੁਸੀਂ ਅੱਜ ਬਹੁਤ ਸੋਹਣਾ ਅੱਜ ਸੰਗਤਾਂ ਨੂੰ ਇਕੱਠਿਆਂ ਕਰਕੇ ਜਿਹੜੇ ਰਾਹਗੀਰ ਆ ਉਹਨਾਂ ਨੂੰ ਚਾਹ ਦਾ ਔਰ ਬ੍ਰੈਡ ਪਕੌੜਿਆਂ ਦਾ ਉਹਨਾਂ ਨੂੰ ਅ, ਲਵਾ ਰਹੇ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਹੈ ਤੁਹਾਡਾ?
ਗੁਰੂ ਸਾਹਿਬ ਦੇ ਇੱਕ ਕਿਰਪਾ ਦੇ ਨਾਲ ਨਿਮਾਣੀ ਜਿਹੀ ਸੇਵਾ ਉਹਨਾਂ ਦੀ ਬਖਸ਼ਿਸ਼ ਹੋਈ ਹੈ, ਜਿਹਦੇ ਤਹਿਤ ਉਹਨਾਂ ਨੇ ਆਪ ਹੀ ਇਹ ਉਪਰਾਲਾ ਕਰਾਇਆ ਹੈ, ਕਿਉਂਕਿ ਅੱਜ ਗੁਰੂ ਸਾਹਿਬ ਦਾ ਸਾਢੇ ਤਿੰਨ ਸੌ ਜਿਹੜਾ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਹੈ ਔਰ ਸਾਰੇ ਸਿੱਖ ਜਗਤ ਵਿੱਚ, ਸਾਰੇ ਪ੍ਰਦੇਸ਼ ਵਿੱਚ, ਸਾਰੇ ਦੇਸ਼ ਵਿੱਚ ਇਹਨੂੰ ਭਾਰਤ ਸਰਕਾਰ, ਹ- ਪੰਜਾਬ ਸਰਕਾਰ ਸਭ ਦੇ ਦੁਆਰਾ ਇੱਕ ਉਪਰਾਲਾ ਕੀਤਾ ਜਾ ਰਿਹਾ। ਤੇ ਇੱਕ ਛੋਟਾ ਜਿਹਾ ਉਪਰਾਲਾ ਅਸੀਂ ਆਪਣੇ ਪਿੰਡ ਨਗਰ ਵਿੱਚ ਕੀਤਾ ਹੈ ਤਾਂ ਕਿ ਅਸੀਂ ਜੋ ਗੁਰੂ ਸਾਹਿਬ ਦੇ ਪਾਏ ਪੂਰਨੇ ਆ, ਉਹਨਾਂ ਦੇ ਬਾਰੇ ਜਾਗਰੂਕ ਹੋਈਏ। ਜਿਸ ਤਰ੍ਹਾਂ ਉਹਨਾਂ ਨੇ ਮਨੁੱਖਤਾ ਨੂੰ ਬਚਾਉਣ ਲਈ, ਧਰਮ ਦੇ ਹਿੱਤ ਲਈ ਆਪਣੇ ਸੀਸ ਨੂੰ ਕੁਰਬਾਨ ਕਰਨ ਦੀ ਇੱਕ ਸਾਨੂੰ ਮਿਸਾਲ ਪੈਦਾ ਕੀਤੀ ਹੈ, ਉਹ ਸਾਡੀ ਇੱਕ ਜੀਵਨ ਦੇ ਵਿੱਚ ਜੋਤ ਬਣ ਕੇ ਵਿਚਰੇ ਤੇ ਅਸੀਂ ਵੀ ਇਸੇ ਤਰ੍ਹਾਂ ਸਭ ਦੇ ਭਲੇ ਲਈ ਸਭ ਨੂੰ ਨਾਲ ਲੈ ਕੇ, ਤਾਂ ਕਿ ਸਾਡਾ ਇੱਕ ਖੁਸ਼ਹਾਲ ਪਿੰਡ, ਖੁਸ਼ਹਾਲ ਪ੍ਰਦੇਸ਼ ਹੋਵੇ, ਜਿੱਥੇ ਸਭ ਸੁਖੀ ਵਸਣ, ਨਸ਼ਾ ਮੁਕਤ ਹੋਣ ਤੇ ਗੁਰੂ ਜੀ ਦੇ ਬਖਸ਼ਿਸ਼ ਦੇ ਅਨੁਸਾਰ, ਉਹਨਾਂ ਦੀ ਮੱਤ ਦੇ ਅਨੁਸਾਰ ਅਸੀਂ ਜੀਵਨ ਵਿੱਚ ਅੱਗੇ ਵਧੀਏ।
ਮੈਮ, ਤੁਸੀਂ ਇੰਨੀ ਉੱਚੀ ਅ, ਸੀਟ ਤੇ ਬੈਠ ਕੇ ਤੁਸੀਂ ਇਹਨਾਂ ਦਾ ਉਪਰਾਲਾ ਕਰ ਰਹੇ ਆ, ਕਿੱਦਾਂ ਮਹਿਸੂਸ ਕਰ ਰਹੇ ਆ? ਅ, ਸੰਗਤਾਂ ਦੇ ਭਾਵਨਾ ਕੀ ਕਹਿਣਾ ਚਾਹੁੰਦੇ ਆ?
ਬਸ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਆ ਕਿ ਉਹਨਾਂ ਨੇ ਉਚਾਈ ਦੇ ਨਾਲ ਨਾਲ ਇਸ ਮਨ ਨੂੰ ਤੇ ਇਸ ਮੱਤ ਨੂੰ ਆਪਣੇ ਚਰਨਾਂ ਤੋਂ ਬਖਸ਼ਿਸ਼ ਕੀਤੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ?
ਇਹ ਪਿੰਡ ਨਗਰ ਆ ਜੀ। ਮੇਰਾ ਨਾਮ ਹੈਗਾ ਕੁਲਬੀਰ ਸਿੰਘ ਚੌਹਾਨ। ਇਹ ਤਹਿਸੀਲ ਫਿਲੌਰ 'ਚ ਆ ਜ਼ਿਲ੍ਹਾ ਜਲੰਧਰ, ਪੰਜਾਬ।
ਜੀ। ਠੀਕ ਹੈ ਜੀ।
ਹੁਣੇ ਬੀਬਾ ਜੀ ਨੇ ਜਿੱਦਾਂ ਦੱਸਿਆ, ਆਪਾਂ ਤਿੰਨ ਸੌ ਪੰਜਾਹਵਾਂ ਸਤਿਗੁਰਾਂ ਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਸਾਰੇ ਦੇਸ਼ ਪ੍ਰਦੇਸ਼, ਪਿੰਡਾਂ 'ਚ ਹਰੇਕ ਜਗ੍ਹਾ ਮਨਾ ਰਹੇ ਔਰ ਜੋ ਉਹਨਾਂ ਦੀ ਸਿੱਖਿਆ, ਭਾਈਚਾਰਾ, ਸਮਾਜਿਕ ਉત્ਥਾਨ ਔਰ ਆਪਣਾ ਜੀਵਨ ਸਾਰਿਆਂ ਨੂੰ ਇਹ ਸਮਝ ਕੇ ਬਤੀਤ ਕਰਨਾ ਵੀ ਸਾਰੇ ਹੀ ਸਾਡੇ ਏਕ ਹੈ।
ਜੀ। ਹੂੰ
ਤੋ ਇਹ ਉਪਰਾਲਾ ਕੀਤਾ ਇੱਥੇ ਬਾਬਾ ਜੀ ਨੇ ਬਖਸ਼ਿਆ, ਲੰਗਰ ਦਾ ਇੰਤਜ਼ਾਮ ਕੀਤਾ ਤੇ ਸਮਝਦੇ ਹਾਂ ਕਿ ਅੱਗੇ ਨੂੰ ਇਹ ਇੱਕ ਲਾਈਨ ਜਿਹੜੀ ਹੈਗੀ ਆ, ਇਹ ਪਿੰਡ ਪਿੰਡ ਜੋਤ ਜਗੂ ਜਗੂਗੀ ਔਰ ਆਪਣੇ ਹਿਰਦੇ 'ਚ ਵਸਾ ਕੇ ਆਪਣਾ ਜੀਵਨ ਗੁਰੂ ਮੱਤ ਰਾਹੀਂ ਸਫਲ ਕਰੀਏ।
ਮੈਨੂੰ ਇਹ ਵੀ ਲੱਗ ਰਿਹਾ ਜਿਹੜਾ ਤੁਹਾਡਾ ਸ- ਅ, ਸਮਾਜ ਆ, ਉਹਦੇ ਵਿੱਚ ਤੁਹਾਡਾ ਬਹੁਤ ਚੜ੍ਹ ਕੇ ਯੋਗਦਾਨ ਹੈ। ਤੁਸੀਂ ਸਮਾਜ ਸੇਵਕ ਬਹੁਤ ਸਮਾਜ ਲਈ ਸੇਵਾ ਕਰਨ ਲਈ ਬਹੁਤ ਵੱਧ ਚੜ੍ਹ ਅੱਗੇ ਆਉਂਦੇ ਆ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸੱਠ ਸਾਲ ਤੇ ਰਿਟਾਇਰ ਹੋ ਗਿਆ, ਕਈ ਸਾਲ ਹੋ ਗਏ।
ਜੀ।
ਇੰਡੀਅਨ ਫੋਰੈਸਟ ਸਰਵਿਸ, ਜੰਗਲਾਤ ਮਹਿਕਮਾ।
ਜੀ। ਜੀ।
ਉਹ ਤੋਂ ਬਾਅਦ ਦੋ ਹੈ, ਜਾਂ ਤਾਂ ਘਰ ਬੈਠ ਜਾਓ ਜਾਂ ਫਿਰ ਕਮਾਈਆਂ ਹੀ ਕਰੀ ਜਾਓ।
ਜੀ। ਜੀ।
ਬਾਬਾ ਦੇਖ ਰਿਹਾ ਨਾ, ਹੋ ਗਿਆ ਨਾ, ਪੈਨਸ਼ਨ ਮਿਲ ਰਹੀ ਹੈ, ਸਭ ਕੁਝ ਹੈ, ਸਰੀਰ ਚੱਲਦਾ, ਤਾਂ ਸੇਵਾ ਕਰੀਏ।
ਜੀ। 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 ਹਾਂਜੀ।
ਸੇਵਾ ਕੀ? ਨਿਸ਼ਕਾਮ ਸੇਵਾ।
ਹੂੰ।
ਜੋ ਆਪਣੀ ਨੌਲੇਜ ਹੈ, ਪੈਸੇ ਨਾਲ ਹੀ ਨਹੀਂ ਹੁੰਦੀ ਸੇਵਾ।
ਠੀਕ ਹੈ।
ਸੇਵਾ ਹੁੰਦੀ ਹੈ ਆਪਣੀ ਨੌਲੇਜ, ਆਪਣਾ ਗਿਆਨ, ਆਪਣੀ ਜੋ ਸ਼ਮਤਾ ਹੈ ਉਹ ਵੰਡੀਏ।
Knowledge। ਠੀਕ ਠੀਕ।
ਲੋਕਾਂ ਨੂੰ, ਪਿੰਡਾਂ ਦੀਆਂ ਬੱਚੀਆਂ ਬੱਚਿਆਂ ਨੂੰ ਰਾਸਤੇ ਦਸੀਏ। ਰਾਸਤੇ ਨਹੀਂ ਪਤਾ ਲੱਗਦੇ, ਬਾਹਰ ਹੀ ਸਾਰੇ, ਕੋਈ ਕੈਨੇਡਾ ਚਲੇ ਜਾ, ਅਮਰੀਕਾ ਚਲੇ ਜਾ, ਉਹ ਇੱਥੇ ਹੀ ਸਭ ਕੁਝ ਆ। ਸੋਨੇ ਦੀ ਚਿੜੀਆ ਫੇਰ ਬਣਾਓ ਇਹਨੂੰ।
ਹੂੰ।
ਇਹ ਉਪਰਾਲਾ ਆ ਜੀ।
ਮੈਨੂੰ ਇਹ ਵੀ ਜਾਣਕਾਰੀ ਹੈ, ਵਾਤਾਵਰਨ ਦੇ ਵੱਧ ਵੱਧ ਵੀ ਤੁਸੀਂ ਬਹੁਤ ਖਿਆਲ ਰੱਖਦੇ ਆ, ਪੌਦੇ ਲਾਉਂਦੇ ਆ, ਲੋਕਾਂ ਨੂੰ ਜਾਗਰਤ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ ਜੀ, ਪੌਦੇ ਸਾਨੂੰ ਸਿੱਧੀ ਗੱਲ ਆਕਸੀਜਨ ਦਿੰਦੇ, ਸ਼ੁੱਧ ਵਾਤਾਵਰਣ, ਮਿੱਟੀ ਸੰਭਾਲਦੇ, ਫਲ ਫਰੂਟ, ਲੱਕੜ, ਸ਼ੁਰੂ ਤੋਂ ਲੈ ਕੇ ਐਂਡ ਤੱਕ ਫਲ ਫਰੂਟ ਦਿੱਤੇ ਔਰ ਐਂਡ ਜਦ ਸ਼ਮਸ਼ਾਨ ਘਾਟ ਜਾਣਾ, ਉੱਥੇ ਵੀ ਲੱਕੜੀਆਂ ਨੇ ਕੰਮ ਆਉਣਾ।
ਹਾਂ। ਹਾਂਜੀ। ਹਾਂ। ਠੀਕ ਹੈ। ਜੀ।
ਹੁਣ ਤਾਂ ਕਰਾਈਟੋਰ ਕ੍ਰੈਮੇਟੋਰੀਆ ਚੱਲ ਪਏ, ਪਰ ਇਹ ਹੈ ਬਈ ਉਹ ਲਾਉਂਦੇ ਰਹੋ, ਵਾਤਾਵਰਣ ਅੱਛਾ ਹੋਏ।
ਜੀ। ਹਾਂ।
ਆਪਾਂ ਇੱਥੇ ਬੈਠੇ ਆ, ਸ਼ੁੱਧ ਹਵਾ।
ਹਾਂਜੀ।
ਉਹ ਸ਼ਹਿਰਾਂ 'ਚ ਜਾ ਕੇ ਦੇਖ ਲਓ ਜਿੱਥੇ ਏ ਕਿਊ ਆਈ ਸਾਢੇ ਚਾਰ ਸੌ ਆ।
ਠੀਕ ਹੈ ਜੀ।
ਸਕੂਲਾਂ 'ਚ ਛੁੱਟੀਆਂ ਹੋ ਗਈਆਂ ਬਈ ਬੱਚੇ ਘਰ ਆਨਲਾਈਨ ਪੜ੍ਹਨ।
ਠੀਕ ਹੈ ਜੀ। ਜੀ।
ਇਹ ਫਿਰ ਇਲੈਕਟ੍ਰਿਕ ਵਹੀਕਲ ਆਉਣਗੇ, ਪੇੜ ਪੌਦੇ ਹੋਰ ਲੱਗਣਗੇ, ਹੋਰ ਜਾਗਰੂਕਤਾ ਤਾਂ ਆ ਗਈ।
ਹਾਂਜੀ। ਜੀ। ਜੀ।
ਹੁਣ ਮੌਕਾ ਆ ਕਰਨ ਦਾ, ਅਬ ਕਰਨਾ ਹੈ ਤਾਂ ਕਰੋ।
ਜੀ। ਜੀ ਜੀ, ਠੀਕ ਹੈ। ਇੱਕ ਪਿੱਛੇ ਬੋਰਡ ਲੱਗਾ ਹੋਇਆ, ਤੁਸੀਂ ਸਿਲਾਈ ਸੈਂਟਰ ਬੱਚਿਆਂ ਨੂੰ ਖੋਲ੍ਹ ਕੇ ਦਿੱਤਾ। ਬੱਚੇ ਜਿਹੜੇ ਬੜੇ ਸੂਝਵਾਨ ਨੇ, ਇੱਥੇ ਸਿਲਾਈ ਸੈਂਟਰ ਵੀ ਸਿੱਖਣ ਆਉਂਦੇ। ਕੀ ਬੜੀ ਮਿਹਨਤ ਕੀਤੀ ਉੱਥੇ ਤੁਸੀਂ?
ਉਹ ਇੱਦਾਂ ਜੀ, ਅਸੀਂ ਪਹਿਲਾਂ ਖੋਜਬੀਨ ਕਰਕੇ ਬਈ ਕਿਹੋ ਜਿਹਾ ਸਮੂਹ ਆ ਜਿਹਨੂੰ ਅਸੀਂ ਥੋੜ੍ਹਾ ਪੁਸ਼ ਕਰੀਏ ਤਾਂ ਕਿ ਉਹ ਅੱਗੇ ਖੜ੍ਹਨ।
ਜੀ।
ਇਹ ਫਿਰ ਐਨਾਲਿਸਿਸ ਕਰਕੇ ਅਸੀਂ ਇਹ ਸਮਝਿਆ ਵੀ ਬੱਚਿਆਂ ਨੂੰ ਖਾਸ ਤੌਰ 'ਤੇ ਜੋ ਆਰਥਿਕ ਅਤੇ ਸਮਾਜਿਕ ਤੌਰ 'ਤੇ ਨਹੀਂ ਉੱਚੇ ਹੈਗੇ, ਉਹਨਾਂ ਨੂੰ ਮਦਦ ਕੀਤਾ ਜਾਏ। ਅਤੇ ਇਹ ਅਸੀਂ ਖੋਲ੍ਹਿਆ ਸੀ, ਬੱਚੀਆਂ ਸਿੱਖਦੀਆਂ ਚਲੇ ਜਾਂਦੀਆਂ, ਫਿਰ ਗਰੁੱਪ ਬਣਦਾ, ਫਿਰ ਉਹ ਤੋਂ ਇਹ ਕੰਟੀਨਿਊਇੰਗ ਪ੍ਰੋਸੈਸ ਹੈ, ਹਾਂ, ਚੱਲਦਾ ਰਹਿੰਦਾ ਪ੍ਰੋਸੈਸ।
ਚੱਲਦਾ ਰਹਿੰਦਾ ਪ੍ਰੋਸੈਸ।
ਅਤੇ
ਲੋਕਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਆ ਅੱਜ ਕੱਲ੍ਹ ਦੇ ਸਮੇਂ 'ਚ?
ਲੋਕਾਂ ਨੂੰ ਮੈਸੇਜ ਇਹ ਆ, ਓਪਰਚੁਨਿਟੀ ਅਵਸਰ ਬਹੁਤ ਆ, ਖੋਜੋ ਇੰਟਰਨੈਟ 'ਤੇ ਸਾਰੀਆਂ ਇੰਨੀਆਂ ਖਬਰਾਂ ਤੁਹਾਨੂੰ ਹੈ, ਇਨਫੋਰਮੇਸ਼ਨ ਹੈ, ਆਊਟਲੈਟਸ ਹੈ। ਉਹ ਸਾਨੂੰ ਵੀ ਨਹੀਂ ਪਤਾ, ਅਸੀਂ ਪੁਰਾਣੇ ਮਾਡਲ ਹੋ ਗਏ, ਬੱਚਿਆਂ ਨੂੰ ਪਤਾ। ਅਤੇ ਉਹ ਕਰਨੀ ਹਿੰਮਤ ਆ, ਬਗੈਰ ਹਿੰਮਤ ਤੋਂ, ਬਗੈਰ ਮਿਹਨਤ ਤੋਂ ਨਾ ਕਿਸੇ ਨੂੰ ਮਿਲਿਆ ਨਾ ਮਿਲਣਾ, ਨੰਬਰ ਵਨ।
ਕੁਛ ਨਹੀਂ, ਕੁਛ ਨਹੀਂ।
ਜੇ ਮਿਲ ਵੀ ਗਿਆ ਜੱਦੀ, ਉਹ ਚਲੇ ਜਾਣਾ, ਉਹ ਤੇਰੇ ਹੱਥ ਨਹੀਂ ਆਉਣਾ, ਤੇਰੇ ਕਰਮਾਂ ਨੇ ਤੇਰੇ ਹੱਥ ਆਉਣਾ।
ਹੂੰ ਜੀ।
ਤੇ ਸੂਝ-ਬੂਝ ਨਾਲ ਸਰਕਾਰ ਦੀਆਂ ਸਕੀਮਾਂ ਦਾ ਫਾਇਦਾ ਲਓ। ਜਿੱਥੇ ਨਹੀਂ ਪਤਾ ਲੱਗਦਾ ਆਫੀਸਰਸ ਨੂੰ ਮਿਲੋ, ਨਹੀਂ ਤਾਂ ਇੱਥੇ ਮੈਨੂੰ ਕੰਟੈਕਟ।